ਦੂਸਰੀ ਉਦਾਸੀਤ ਬਾਗ ਜਦ ਤੀਸਰੀ ਉਦਾਸੀ ਦੀ ਤਿਆਰੀ ਕਰਨ ਲੱਗਿਆ ਹੈ ਜਾਣ ਵਾਸਤੇ ਤਾਂ ਪਤ ਕੀ ਮਾਤਾ ਤ੍ਰਿਪਤਾ ਜੀ ਔਖਿਆ ਹੋ ਗਏ ਕਿਉਂਕਿ ਗੁਰੂ ਨਾਨਕ 12-12 ਸਾਲ ਇਧਰ ਵੀ ਰੋਸ਼ਨੀ ਵੰਡਣੀ ਹੈ ਇਧਰ ਵੀ ਚਾਨਣਾ ਦੇਣਾ ਹੈ ਇਧਰ ਵੀ ਚਾਨਣਾ ਦੇਣਾ ਹੈ ਸਿੱਧਾਂ ਨੂੰ ਵੀ ਦੱਸਣਾ ਹੈ ਜੋਗਿਆਂ ਨੂੰ ਵੀ ਦੱਸਣਾ ਹੈ ਮੱਕੇ ਦੇ ਹਾਜੀਆਂ ਨੂੰ ਵੀ ਦੱਸਣਾ ਹੈ ਦੀਵਾ ਤੇ ਕਿਸੇ ਇੱਕ ਘਰ ਜਲਦਾ ਹੈ ਸੂਰਜ ਤੇ ਹਰ ਪਾਸੇ ਚਾਨਣਾ ਦਿੰਦਾ ਹੈ। ਇਹੀ ਸੂਰਜ ਦੀ ਪਹਿਚਾਣ ਹੈ। ਗੁਰਨਾانک دیਵਾ ਨਹੀਂ ਸੀ। ਅਗਰ ਦੀਵਾ ਹੁੰਦਾ ਤਾਂ ਸਿਰਫ ਪੰਜਾਬ ਦੇ ਵਿੱਚ ਹੀ ਜਲਣਾ ਸੀ। ਛੇਖਾਂ ਦੇ ਘਰ ਦੇ ਵਿੱਚ ਹੀ ਜਲਣਾ ਸੀ ਔਰ ਕਿਧਰੇ ਨਹੀਂ ਜਲਣਾ ਸੀ। ਜਿਹੜਾ ਚਾਨਣਾ ਉਹਨਾਂ ਨੇ ਹਰ ਦੁਆਰ ਤੇ ਬਨਾਰਸ ਦੇ ਵਿੱਚ ਦਿੱਤਾ। ਉਹੀ ਚਾਨਣਾ ਵੰਡਣ ਵਾਸਤੇ ਉਹ ਮੱਕੇ ਮਦੀਨੇ ਵੀ ਚਲੇ ਗਏ ਬਗਦਾਦ ਵੀ ਚਲੇ ਗਏ ਸੁਮੇਰ ਪर्वਤ ਤੇ ਵੀ ਚਲੇ ਗਏ ਸੂਰਜ ਉਹਦੀ ਦ੍ਰਿਸ਼ਟੀ ਵਿੱਚ ਸਾਰੀ ਧਰਤੀ ਉਸਦੀ ਆਪਣੀ ਹੈ ਸਾਰੀ ਜਗ੍ਹਾ ਰੋਸ਼ਨੀ ਵੰਡਦਾ ਤੀਸਰੀ ਉਦਾਸੀ ਦੀ ਜਦ ਤਿਆਰੀ ਕੀਤੀ ਹੈ ਮਾਤਾ ਤ੍ਰਿਪਤਾ ਜੀ ਹੱਥ ਜੋੜ ਕੇ ਹੁਣ ਕਹਿਣੀਆਂ ਬਈ ਮੈਂ ਮਾਂ ਹਾਂ ਤੇ ਮੈਨੂੰ ਮਾਂ ਵੰਡਣ ਦਾ ਸਵਾਗ ਪ੍ਰਾਪਤ ਹੋਇਆ ਨਾ ਜਾ ਹੁਣ ਰੁਕ ਜਾ ਕਿਉਂ ਤੁਸੀਂ ਗਰਸਥੀ ਹੋ ਤੁਹਾਡੇ ਬੱਚੇ ਵੀ ਨੇ ਫਿਰ ਮਾں ਬਾਪ ਬੁੱਢੇ ਹੋ ਗਏ ਨੇ ਮੈਂ ਬਿਰਧ ਹੋ ਗਈਆਂ ਪਿਤਾ ਬਿਰਧ ਹੋ ਗਏ ਪਰਿਵਾਰ ਦੇ ਚ ਰਹਿਣਾ ਵੀ ਧਰਮ ਹੈ ਨਿਰਾ ਜਗਤ ਨੂੰ ਗਿਆਨ ਦੇਣਾ ਹੀ ਧਰਮ ਨਹੀਂ ਪਰਿਵਾਰ ਦੇ ਚ ਰਹਿਣਾ ਵੀ ਧਰਮ ਹੈ ਇਸ ਧਰਮ ਦੀ ਤੋ ਸੇ ਕੋਈ ਪਾਲਣਾ ਕਰਦਾ ਹੈ। ਭਨ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣਾ ਮਸਤਕ ਮਾਤਾ ਦੇ ਚਰਨਾ ਤੇ ਰੱਖ ਕੇ ਕਹਿੰਦੇ ਨਾ ਮੈਂ ਕਦੀ ਪਰਵਾਰ ਤੋਂ ਵਿਛੜਿਆ ਹੀ ਨਹੀਂ ਕਦੀ ਨਹੀਂ ਵਿਛੜਿਆ। ਹੁਣ ਮੁਸਕਰਾਇਆ ਮਾਤਾ ਜੀ। ਤਿੱਥੋਂ ਅਨਹੋਣੀਆਂ ਗੱਲਾਂ ਕਰਦਾ ਰਮ ਜੀ ਗੱਲਾਂ ਕਰਦਾ ਮੇਰੇ ਪੱਲੇ ਕੁਝ ਨਹੀਂ ਪਿਆ। 12-12 ਸਾਲ ਤੇਰਾ ਪਤਾ ਨਹੀਂ ਚੱਲਦਾ। ਤੂੰ ਕਹਿੰਦਾ ਮੈਂ ਪਰਿਵਾਰ ਤੋਂ ਕਦੀ ਵਿਛੜਿਆ ਹੀ ਨਹੀਂ। ਕੀ ਤੂੰ ਪਰਿਵਾਰ ਨੂੰ ਨਾਲ ਲੈ ਕੇ ਚਲਾ ਜਾਂਦਾ? ਹਾਂ, ਨਾਲ ਲੈ ਕੇ ਜਾਂਦਾ। ਮੇਰਾ ਪਰਿਵਾਰ ਮੇਰੇ ਨਾਲ ਹੋਰ। ਮਾ ਨਾਨਕ ਇਹ ਨਹੀਂ ਹੈ ਜੋ ਤੂੰ ਵੇਖ ਰਹੇਂ। ਨਾਨਕ ਉਹ ਹੈ ਜੋ ਸੂਖਸ਼ਮ ਦੁਨੀਆ ਹੈ। ਇਸ ਸੂਖਮ ਸਰੀਰ ਹਜ਼ਰਤ ঈਸਾ ਕਹਿੰਦੇ ਸਨ ਅਵਤਾਰ ਤੋਂ ਪਹਿਲੇ ਮਾਂ-ਬਾਪ ਨਹੀਂ ਲਾਭ ਉਠਾਉਂਦੇ ਫਿਰ ਸ਼ਰੀਰਕ ਨਹੀਂ ਲਾਭ ਉਠਾਉਂਦੇ ਫਿਰ ਸ਼ਹਿਰ ਵਾਸੀ ਨਾਬ ਨਹੀਂ ਉਠਾਉਂਦੇ ਫਿਰ ਉਹਦਾ ਜਿਹੜਾ ਲੰਗੋਟਿਆ ਯਾਰ ਆਉਂਦਾ ਉਹ ਵੀ ਨਹੀਂ ਲਾਭ ਉਠਾਉਂਦਾ ਉਹ ਵੀ ਆਪਣੇ ਹੀ ਸਮੇਂ ਇਹ ਲੋਕ ਵਾਂਝੇ ਹੀ ਰਹਿ ਜਾਂਦੇ ਸ਼ਹਿਰ ਵਾਸੀਆ ਹੀ ਨਹੀਂ ঈਸਾ ਨੂੰ ਸੂਲੀ ਤੇ ਚੜਿਆ ਸੀ ਪਰਿਵਾਰ ਤੁਹਾਡੇ ਨਾਲ ਜਾਂਦਾ ਆ ਨਾਲ ਜਾਂਦਾ ਹੈ ਮਾਤਾ ਸੋਚਦੀ ਹੈ ਸ਼ਾਇਦ ਪਰਿਵਾਰ ਦੀਆਂ ਯਾਦਾਂ ਨਾਲ ਲੈ ਕੇ ਜਾਂਦਾ ਹੋਵੇਗਾ ਇੰਜ ਕਹਿ ਰਿਹਾ ਹੈ ਅੱਛਾ ਇਹ ਦੱਸ ਜਿਹੜਾ ਪਰਿਵਾਰ ਤੁਹਾਡੇ ਨਾਲ ਜਾਂਦਾ ਉਹਦੇ ਚ ਮਾਂ ਹੈ ਮਾਂ ਹੈ ਮਹਾਰਾਜ ਕਹਿੰਦੇ ਨਾ ਮੈਂ ਤੇ ਮਾਂ ਤੋਂ ਕਦੀ ਵਿਛੜਿਆ ਹੀ ਨਹੀਂ ਮਾਂ ਮੇਰੇ ਨਾਲ ਹਰ ਵਕਤ ਹਰ ਵਕਤ ਫਿਰ ਹੱਸ ਪਈਆ ਕਵੀ ਸੰਤੋਖ ਸਿੰਘ ਨੇ ਲੰਬੀ ਚੌੜੀ ਇੱਕ ਕਹਾਣੀ ਲਿਖੀ ਹੈ ਤ੍ਰਿਪਤਾ ਜੀ ਕਹਿੰਦੇ ਨੇ ਪੁੱਤਰ ਨਾਨਕ ਦੱਸੇਗਾ ਉਹ ਜਿਹੜੀ ਮਾਂ ਥੜੇ ਨਾਲ ਜਾਂਦੀ ਹੈ ਉਹਦਾ ਨਾਂ ਕੀ ਹੈ ਵਹਿਮ ਪੈ ਗਿਆ ਕੋਈ ਹੋਰ ਮਾਂ ਤੇ ਨਹੀਂ ਬਣਾ ਲਈ ਨਾਲ ਲੈ ਜਾਂਦਾ ਕੋਈ ਬਿਰਧ ਮਾਤਾ ਜਾਂਦੀ ਹੈ ਉਹਦਾ ਨਾਂ ਕੀ ਹੈ ਨਾਂ ਦਾ ਪਤਾ ਹੈ ਮਹਾਰਾਜ ਕਹਿੰਦੇ ਨਾ ਉਹ ਗੁਰਨਾਗ ਸਿੰਘ ਨੇ ਆਪਣੇ ਸਾਰੇ ਪਰਿਵਾਰ ਦੇ ਮੈਂਬਰਾਂ ਦਾ ਨਾਂ ਦੱਸਿਆ ਇੱਕ ਸ਼ਬਦ ਦੇਜ ਦੱਸਿਆ ਗੌੜੀ ਰਾਗ ਦਾ ਦੂਜਾ ਸ਼ਬਦ ਹੈ ਆਪਣੀ ਮਾਤਾ ਦਾ ਨਾਂ ਦੱਸਿਆ ਪਿਤਾ ਦਾ ਨਾਂ ਦੱਸਿਆ ਪਰਾ ਦਾ ਨਾਂ ਦੱਸਿਆ ਭੈਣ ਦਾ ਨਾਂ ਦੱਸਿਆ ਪਤਨੀ ਦਾ ਨਾਂ ਦੱਸਿਆ ਸਾਸਤੈ ਸੌਰੇ ਦਾ ਨਾਂ ਦੱਸਿਆ ਬੱਚਿਆਂ ਦੇ ਨਾਲ ਇਸ ਐ ਮੇਰਾ ਪਰਿਵਾਰ ਅਗਰ ਇਹ ਪਰਿਵਾਰ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਪੈਣ ਹੈ ਨਹੀਂ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਮਨੁੱਖ ਦੇ ਉੱਤੇ ਠੱਪਾ ਲਾ ਦੇਣਾ ਯਤੀਮ ਹੈ ਯਤੀਮ ਹੈ ਕੱਖ ਵੀ ਨਹੀਂ ਕੁਝ ਵੀ ਨਹੀਂ ਨਾ ਮਾਂ ਨਾ ਪਿਤਾ ਨਾ ਬੰਨ ਨਗਾਈ ਕੋਈ ਵੀ ਨਹੀਂ ਜਿਤੇ ਅਰਪਖੋਂ ਜਤੇ ਕੋਈ ਚੀ ਵੀ ਨਹੀਂ ਮਾਤਾ ਨਾਮ ਗਸੇਂਗਾ ਸਤਗੁਰੂ ਦੇਵ ਜੀ ਦੱਸਦੇ ਨੇ ਤੇ ਧਿਆਨ ਨਾਲ ਤੁਸੀਂ ਸੁਣਨਾ ਅਗਰ ਤੁਹਾਡੇ ਸੁਖ ਸੰਸਮ ਸਰੀਰ ਦਾ ਇਹ ਪਰਿਵਾਰ ਹੈ ਤਾਂ ਤੇ ਅਸੀਂ ਪਰਿਵਾਰ ਵਾਲਿਆਂ ਤੇ ਹੱਥ ਜੋੜ ਕੇ ਮੈਂ ਮਾਫੀ ਮੰਗਾ ਚਾਹੇ ਮੈਂ ਆ ਤੇ ਭਾਵੇਂ ਤੁਸੀਂ ਯਤਿਮ ਦੇ ਯਤਿਮ ਦੀ ਕੋਚਮੀ ਨੇ ਕੋਚਮੀ ਸਤਿਗੁਰੂ ਦੇਵ ਜੀ ਮਹਾਰਾਜ ਆਪਣੇ ਮਾਤਾ ਦਾ ਨਾਮ ਦੱਸਦੇ ਨੇ ਮਾਤਾ ਮਤ ਪਿਤਾ ਸੰਤੋਖ ਪਰਮਾਤਮਾ ਦੀ ਦਿੱਤੀ ਹੋਈ ਜਿਹੜੀ ਮੇਰੇ ਕੋਲ ਮਤ ਹੈ ਇਹ ਮੇਰੀ ਮਾਂ ਹੈ ਇਹ ਮੇਰੀ ਮਾਤਾ ਹੈ ਅਸੀਂ ਉਹਨੂੰ ਯਤੀਮ ਆਖਦੇ ਆਂ ਜੇਦੀ ਮਾਂ ਮਰ ਜਾਏ ਮਹਾਰਾਜ ਕਹਿੰਦੇ ਨੇ ਉਹਨੂੰ ਯਤੀਮ ਆਖੋ ਜੇਦੀ ਮਤ ਮਰ ਜਾਂਦੀ ਜੇਦੀ ਮਾਂ ਮਰ ਗਈ ਹੈ ਉਹ ਜ਼ਿੰਦਾ ਰਹਿਣ ਦੇ ਫਿਰ ਵੀ ਵਸੀਲੇ ਲੱਭ ਲਏਗਾ ਜੇਦੀ ਮਤ ਮਰ ਗਈ ਹੈ ਤੇ ਜ਼ਿੰਦਗੀ ਸਾਰੀਆਂ ਹੀ ਠੋਕਰਾਂ ਖਾਏਗਾ ਔਰ ਕੀ ਹੈ ਮਤ ਮਰੀ ਹੋਈ ਦੀ ਪਛਾਣ ਕੀ ਹੋਵੇਗੀ ਤੇ ਦੁੱਧ ਨਹੀਂ ਪੀਏਗਾ ਪਾਣੀ ਨਹੀਂ ਪੀਏਗਾ ਧੂਆ ਪੀਵੇਗਾ ਤੂੰ ਮਰਪਾਂ ਮਤ ਮਰੀ ਹੋਈ ਪਾਣੀ ਨਹੀਂ ਪੀਏਗਾ ਦੁੱਧ ਨਹੀਂ ਪੀਏਗਾ ਸ਼ਰਾਬ ਪੀਏਗਾ ਮਤ ਮਰ ਗਏ ਹੈ ਗੁਰੂ ਦਾ ਸਿੱਖ ਇਹ ਕੇਸਾਂ ਦੇ ਚ ਕੰਗਾ ਨਹੀਂ ਫੇਰੇਗਾ ਕੈਂਚੀ ਫੇਰੇਗਾ ਮਤ ਜੋ ਮਰ ਗਏ ਮਤ ਜੋ ਮਰ ਗਏ ਹੈ ਗੁਰੂ ਦਾ ਸਿੱਖ ਇਹ ਕੇਸਾਂ ਦੇ ਚ ਕੰਗਾ ਨਹੀਂ ਫੇਰੇਗਾ ਉਸ ਤਰ੍ਹਾਂ ਫੇਰੇ ਇਹ ਅੰਮ੍ਰਿਤ ਵੇਲੇ ਨਹੀਂ ਉਠੇਗਾ ਜੱਪ ਤਪ ਨਹੀਂ ਕਰੇਗਾ ਮਤ ਜੋ ਮਰ ਗਏ ਮਾਸੂਮ ਬੱਚੇ ਦੀ ਮਾਂ ਨਾਲ ਕਿਵੇਂ ਪੱਲੇਗਾ ਮਤ ਨਹੀਂ ਹੈ ਚੰਗੀ ਮਤ ਨਹੀਂ ਹੈ ਇਹ ਮਨੁੱਖ ਕਿਵੇਂ ਜੀ ਸਕੇਗਾ ساری ਜ਼ਿੰਦਗੀ ਠੋਕਰਾਂ ਤੋਂ ਬਿਨਾ ਹੋਰ ਕੁਝ ਵੀ ਨਹੀਂ ਹੋਵੇਗਾ ਮਹਾਰਾਜ ਕਹਿੰਦੇ ਨੇ ਚੰਗੀ ਮਤ ਮੇਰੀ ਮਾਂ ਕ੍ਰਿਪਤਾ ਜੀ ਕਹਿੰਦੀ ਹੈ ਪਰਿਵਾਰ ਕੇਵਲ ਮਾਂ ਤੱਕ ਮਹਿਦੂਦ ਨਹੀਂ ਹੁੰਦਾ ਪਿਤਾ ਵੀ ਆਉਂਦਾ ਹੈ ਮਹਾਰਾਜ ਜੀ ਇੱਕਦਮ ਕਹਿੰਦੇ ਨੇ ਪਿਤਾ ਸੰਤੋਖ ਸੰਤੁਸ਼ਟ ਮਨੁੱਖ ਹਰ ਥਾਂ ਤੇ ਅਨੰਦਿਤ ਹੈ ਅਸੰਤੁਸ਼ਟ ਮਨੁੱਖ ਹਰ ਥਾਂ ਤੇ ਦੁਖੀ ਹੈ ਹਰ ਥਾਂ ਤੇ ਦੁਖੀ ਹੈ ਸੰਤੁਸ਼ਟਾ ਹੀ ਮਨੁੱਖ ਨੂੰ ਰਜੇਵਾ ਦੇਂਦੀ ਹੈ ਕੋਈ ਧਨ ਸੰਪਤਾ ਰਜੇਵਾ ਨਹੀਂ ਦੇਂਦੀ ਬਿਨਾਂ ਸੰਤੋਖ ਨਹੀਂ ਕੋਰਾ ਤ੍ਰਿਪਤੀ ਤੇ ਸੰਤੋਖ ਮਹਾਰਾਜ ਕਹਿੰਦੇ ਨੇ ਜੋ ਸੰਤੋਖ ਹੈ ਮੇਰਾ ਪਿਤਾ ਹੈ ਔਰ ਥਾਂ ਤੇ ਮੈਨੂੰ ਅਨੰਦਿਤ ਰੱਖਦਾ ਹੈ ਹਰ ਥਾਂ ਤੇ ਮੈਨੂੰ ਖੁਸ਼ ਰੱਖਦਾ ਹੈ ਹਰ ਥਾਂ ਤੇ ਮੈਂ ਖੇੜੇ ਵਿੱਚ ਰਹਿਣਾ ਜੋ ਕੁਝ ਹੈ ਜੈਸਾ ਹੈ ਠੀਕ ਸੰਤੋਸ਼ ਮਨੋਖ ਲਈ ਤ੍ਰਿਸ਼ਨਾ ਲੋਭੀ ਲਈ ਜੋ ਕੁਝ ਹੈ ਜੈਸਾ ਹੈ ਮੈਨੂੰ ਕਬੂਲ ਨਹੀਂ ਪ੍ਰਮਾਨ ਨਹੀਂ ਠੇਕ ਨਹੀਂ ਹੈ ਇਹ ਤੇ ਹਰ ਥਾਂ ਤੇ ਦੁਖੀ ਹੋਵੇਗਾ ਹਰ ਥਾਂ ਤੇ ਦੁਖੀ ਹੋਵੇ ਹਰ ਜਗ੍ਹਾ ਆਪਣੇ ਅਨੁਕੂਲ ਨਹੀਂ ਹੋ ਸਕਦੀ ਕਿਸੇ ਵਕਤ ਮੌਸਮ ਅਨੁਕੂਲ ਨਹੀਂ ਹੋ ਸਕਦਾ ਕਿਸੇ ਵਕਤ ਹਾਲ ਹਾਲਾਤ ਅਨੁਕੂਲ ਨਹੀਂ ਹੋ ਸਕਦੇ ਕਿਸੇ ਵਕਤ ਵਾਤਾਵਰਣ ਅਨੁਕੂਲ ਨਹੀਂ ਹੋ ਸਕਦਾ ਠੀਕ ਹੈ ਨਹੀਂ ਤਾਂ ਨਾ ਸੀ ਜੋ ਹੈ ਜੈਸਾ ਹੈ ਠੀਕ ਕਬੂਲ ਪਰਵਾਨ ਆਪ ਦੀ ਗਿਆਤਲੀ ਅਰਜ਼ ਕਰਾਂ ਵਿਦਵਾਨਾਂ ਨੇ तीन तरह की असंतुष्टियां मनिया ने परिवार असंतुष्टि व्यवहारिक असंतुष्टि व्यक्तिगत असंतुष्टि परिवारक असंतुष्टि पहचानी होगी मनुख गिलय करता रहेगा हर जगह जैसा भरा चाहिए वैसा नहीं है तो दुखी है। जैसी औलाद सी वैसी नहीं है तो दुखी है। ਜੈਸੀ ਪਤਨੀ ਚਾਹੀਦੀ ਸੀ ਵੈਸੀ ਨਹੀਂ ਹੈ ਤੋ ਰੋਂਦਾ ਤੇ ਪਿੜਦਾ ਜੈਸਾ ਪਤੀ ਚਾਹੀਦਾ ਸੀ ਵੈਸੀ ਨਹੀਂ ਪੈਸਾ ਨਹੀਂ ਹੈ ਤੋ ਦੁਖੀ ਹੈ ਕਲਪ ਰਹੀ ਜੈਸੇ ਮਾਂ ਬਾਪ ਚਾਹੀਦੇ ਸਨ ਵੈਸੇ ਨਹੀਂ ਨੇ ਤੋ ਕੋਈ ਮਾਂ ਬਾਪ ਤੋ ਅੰਤੁਸ਼ਟ ਕੋਈ ਭੈਣ ਤੋ ਅਸੰਤੁਸ਼ਟ ਕੋਈ ਭਰਾ ਤੋ ਕੋਈ ਪਤਨੀ ਤੋ ਕੋਈ ਪਤੀ ਤੋ ਕੋਈ ਬਚੇਆ ਤੋ ਇਨੂੰ ਪਰਿਵਾਰਿਕ ਅਸੰਤੁਸ਼ਟੀ ਕਹਿੰਦੇ ਇਹ ਮਨੁੱਖ ਪਰਿਵਾਰਿਕ ਤਲ ਤੇ ਅਸੰਤੁਸ਼ਟ ਹੈ ਜੇ ਜੋ ਆਪਣੇ ਪਰਿਵਾਰ ਤੋਂ ਅਸੰਤੁਸ਼ਟ ਹੈ ਗੁਰਬਾਣੀ ਕਹਿੰਦੀ ਹੈ ਇਹਦੀਆਂ ਨਜ਼ਰਾਂ ਦੂਜਿਆਂ ਦੇ ਪਰਿਵਾਰ ਤੇ ਆਉਣਗੇ ਲੋਭਾਦ ਦ੍ਰਿਸ਼ਟ ਪਰਗ੍ਰਹਿਣ ਪਰਗ੍ਰਹਿਣ ਦੂਜੇ ਦਾ ਘਰ ਲੋਭਾਦ ਦ੍ਰਿਸ਼ਟ ਪਰਗ੍ਰਹਿਣ ਜਦ ਵਿਦ ਆਚਰਨ ਇਹ ਆਚਰਣ ਤੋਂ ਹੀਣਾ ਹੋਵੇਗਾ ਜੇ ਦੀ ਦ੍ਰਿਸ਼ਟੀ ਆਪਣੇ ਘਰ ਦੇ ਵਿੱਚ ਨਹੀਂ ਹੋਵੇ। ਕਿਉਂ ਆਪਣੇ ਘਰ ਤੋਂ ਅਸੰਤੁਸ਼ਟ ਆਪਣੇ ਪਰਿਵਾਰ ਤੋਂ ਅਸੰਤੁਸ਼ਟ। ਦੀ ਦ੍ਰਿਸ਼ਟੀ ਹਰ ਵਕਤ ਦੂਜੇ ਦੇ ਘਰ ਦੇ। ਭਾਵੇਂ ਇਹ ਦੇ ਹੱਥ ਤੇ ਨਹੀਂ ਪਹੁੰਚ ਸਕਦੇ ਦ੍ਰਿਸ਼ਟੀ ਤੇ ਪਹੁੰਚਦੀ ਹੈ। ਭਾਵੇਂ ਦੇ ਪੈਰ ਨਾ ਪਹੁੰਚ ਸਕਣ ਦ੍ਰਿਸ਼ਟੀ ਤੇ ਪਹੁੰਚਦੀ ਹੈ। ਦੂਸਰਾ ਵਿਵਹਾਰਿਕ ਅਸੰਤੁਸ਼ਟੀ। ਜੈਸੀ ਪ੍ਰਾਪਲਬਦ ਹੈ ਜੈਸੀ ਉਪਜੀਵਕਾ ਹੈ ਜੋ ਕੁਝ ਮਿਲ ਰਹਾ ਹੈ ਧਨ ਕਬੂਲ ਨਹੀਂ ਠੀਕ ਨਹੀਂ ਜੋ ਕੁਝ ਉਪਜੀਵਕਾ ਲਈ ਆ ਰਿਹਾ ਹੈ ਕਬੂਲ ਨਹੀਂ ਅਸੰਤੋਸ਼ ਉਹ ਐਸੀ ਮਨੁੱਖੀ ਦ੍ਰਿਸ਼ਟੀ ਕਿਉਂਕਿ ਆਪਣਾ ਧਨ ਸੰਪਤਾ ਦੋਤੇ ਅਸੰਤੋਸ਼ ਹੈ ਇਹਦੀ ਦ੍ਰਿਸ਼ਟੀ ਦੂਜਿਆਂ ਦੇ ਧਨ ਤੇ ਹੋਵੇ ਦੂਜਿਆਂ ਦੀ ਸੰਪਤਾ ਦੇ ਹੋਏ ਕਿਉਂਕਿ ਆਪਣੇ ਤੋਂ ਤੇ ਅਸੰਤੁਸ਼ਟ ਦੁਨਿਆਈ ਸੇ ਡਾਂਗ ਲਾ ਲੀਂਦੀ ਹੈ ਲੋਭ ਆਦਿ ਦ੍ਰਿਸ਼ਟ ਪਰਗ੍ਰਹਿਣ ਜਦ ਬਿਦ ਆਚਰਣ ਇਹਦੇ ਆਚਰਣ ਤੇ ਇਹਦੇ ਹੱਥ ਤੇ ਅਜੇ ਆਚਰਣ ਤੋਂ ਹੀਣੇ ਨਹੀਂ ਨੇ ਇਹਦੀਆਂ ਨਜ਼ਰਾਂ ਆਚਰਣ ਤੋਂ ਹੀਣ ਇਹਦੇ ਪੈਰ ਤੇ ਅਜੇ ਆਚਰਣ ਹੀ ਨਹੀਂ ਪੈਰਾਂ ਨੂੰ ਇਸਨੇ ਕਾਬੂ ਰੱਖਿਆ ਕਿਉਂਕਿ ਬੇੜੀਆਂ ਨੇ ਅਥਾ ਨੂੰ ਇਸ ਨੇ ਕਾਬੂ ਰੱਖਿਆ ਕਿਉਂਕਿ ਹਤਕੜੀਆਂ ਤੇ ਨਜ਼ਰਾਂ ਵਾਸੇ ਨਾ ਕੋਈ ਹਤਕੜੀਆਂ ਨਾ ਬੇੜੀਆਂ ਤੇ ਦੀਆਂ ਨਜ਼ਰਾਂ ਦੂਜੇ ਦੇ ਨਾਲ ਲੋਭਾਦ ਦ੍ਰਿਸ਼ਟ ਪਰਗ੍ਰਹਿ ਜਦ ਵਿਦ ਆਚਰਣ ਅਜ ਨਜ਼ਰਾਂ ਨੂੰ ਇਹ ਨਹੀਂ ਰੋਕ ਸਕਿਆ ਨਾ ਕਿਸੇ ਦਿਨ ਐਸਾ ਵੀ ਹੋਵੇਗਾ ਇਹਨੂੰ ਮੌਕਾ ਮਿਲੇ ਆਪਣੇ ਹੱਥਾਂ ਨੂੰ ਵੀ ਨਹੀਂ ਰੋਕ ਸਕਦਾ ਇਹ ਨਾਲ ਸੰ ਅਜੇ ਨਜ਼ਰਾਂ ਨੂੰ ਨਹੀਂ ਰੋਕ ਸਕਿਆ ਹੋ ਸਕਦਾ ਹੈ ਜਿਸ ਦਿਨ ਇਸ ਨੂੰ ਮੌਕਾ ਮਿਲਿਆ ਇਹ ਆਪਣੇ ਪੈਰਾਂ ਨੂੰ ਵੀ ਨਹੀਂ ਰੋਕ ਸਕਰੇਗਾ ਨਜ਼ਰਾਂ ਇਸ ਦੇ ਪੈਰਾਂ ਨੂੰ ਭਟਕਾ ਕੇ ਰੱਖ ਦੇਣ ਗਿਆ ਨਜ਼ਰਾਂ ਇਹਦੇ ਹੱਥਾਂ ਨੂੰ ਭਟਕਾ ਕੇ ਰੱਖ ਦੇ ਐਸਵਾਸੀ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਹੌਂ ਤੱਕੇ ਬਲ ਜਾਏ ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਹੀ ਰੋਕ ਲੈਂਦਾ ਨਹੀਂ ਦੂਜੇ ਦੇ ਘਰ ਵਿੱਚ ਨਹੀਂ ਜਾਣਾ ਨਹੀਂ ਜਾਣਾ ਇਸ ਘਰ ਮੈਂ ਹੈ ਸੋ ਜੋ ਤੂੰ ਢੋਂਡ ਲਗਾਏ ਅਵਰ ਕਿਸੇ ਕੇ ਮਤ ਹੈ ਨਹੀਂ ਮਹਾਰਾਜ ਕਹਿੰਦੇ ਮੈਂ ਉਸ ਤੋਂ ਸਦਕੇ ਜਾਣਾ ਕੁਰਬਾਨ ਜਾਣਾ ਇਹ ਨਹੀਂ ਆਖੇ ਜਿਹੜੇ ਆਪਣੇ ਹੱਥਾਂ ਨੂੰ ਹੱਥਾਂ ਨੂੰ ਤੇ ਬਤੇਰਿਆਂ ਨੇ ਰੋਕਿਆ ਸਾਰਿਆਂ ਨੇ ਰੋਕਿਆ ਕਿਉਂਕਿ ਅਤ ਕੜੀਆਂ ਨੇ ਪਹਿਰਾਂਉ ਤੇ ਸਾਰਿਆਂ ਨੂੰ ਰੋਕਿਆ ਬਥੇਰਿਆਂ ਨੇ ਰੋਕਿਆ ਕਿਉਂਕਿ ਬੇੜੀਆਂ ਨੇ ਜੇਲ੍ਹਾਂ ਨੇ ਕਾਨੂੰਨ ਹੈ ਸਜ਼ਾ ਹੈ ਮਹਾਰਾਜ ਕਿਨ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਹਉ ਤਾਂ ਕੇਵਲ ਜਾ ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਰੋਕ ਲੈਂਦਾ ਤੇ ਜਿਸ ਨੇ ਦ੍ਰਿਸ਼ਟੀ ਨੂੰ ਰੋਕ ਲਿਆ ਉਹਦੇ ਹੱਥ ਆਪੇ ਰੁਕ ਗਏ ਪ੍ਰਾਇ ਧਨ ਤੇ ਨਹੀਂ ਜਾਣਗੇ ਪ੍ਰਾਇ ਰੋਪ ਤੇ ਨਹੀਂ ਜਾਵੇ ਜਿਹਨੇ ਨਜ਼ਰਾਂ ਨੂੰ ਹੀ ਰੋਕ ਲਿਆ ਉਦੇ ਪੈਰ ਤੇ ਆਪੇ ਰੁਕ ਗਏ ਤੇ ਜਿਸ ਨੇ ਨਜ਼ਰਾਂ ਨੂੰ ਨਹੀਂ ਰੋਕਿਆ ਔਰ ਖੁੱਲਾ ਛੱਡਿਆ ਹੋਇਆ ਹੈ ਜਿਸ ਦਿਨ ਮੌਕਾ ਮਿਲਿਆ ਹੱਥਾਂ ਨੂੰ ਬੰਦਰ ਨਹੀਂ ਪਾ ਸਕੇਗਾ ਇਹ ਪੈਰਾਂ ਨੂੰ ਵੀ ਨਹੀਂ ਰੋਕ ਸਕੇਗਾ ਔਰ ਅਨਰਥ ਹੋ ਜਾਵੇਗਾ ਨਜ਼ਰਾਂ ਨਾਲ ਇਹਦਾ ਆਪਣਾ ਅੰਤਿਸ਼ ਕਰਨ ਮੈਲਾ ਹੁੰਦਾ ਹੈ ਦੂਜੇ ਨੂੰ ਚੋਟ ਨਹੀਂ ਪਹੁੰਚਦੀ ਪਰ ਇਹਦੇ ਹੱਥ ਪਹੁੰਚ ਗਏ ਨੇ ਇਹਦੇ ਪੈਰ ਪਹੁੰਚ ਗਏ ਨੇ ਦੂਜੇ ਨੂੰ ਚੋਟ ਪਹੁੰਚਦੀ ਦੂਜੇ ਦਾ ਨੁਕਸਾਨ ਹੁੰਦਾ ਇਸ ਵਾਸਤੇ ਕਾਨੂੰਨ ਹੈ ਹਥਕੜੀਆਂ ਨੇ ਬੇੜੀਆਂ ਨੇ ਪਰ ਨਜ਼ਰਾਂ ਪਹੁੰਚ ਗਈਆਂ ਨੇ ਇਹਦੇ ਨਾਲ ਦੂਜੇ ਨੂੰ ਹਾਨੀ ਨਹੀਂ ਪਹੁੰਚਦੀ ਪਰ ਆਪਣੀ ਹਾਨੀ ਬੜੀ ਭਾਰੀ ਹੋ ਜਾਂਦੀ ਹੈ ਬयंਕਰ ਮਨ ਮੈਲਾ ਹੋ ਜਾਣਾ અત્યੰਤ ਮਨ ਮੈਲਾ ਹੋ ਜਾਣਾ ਮਹਾਰਾਜ ਕਹਿੰਦੇ ਜੋ ਸੰਤੁਸ਼ਟੀ ਹੈ ਜੋ ਸੰਤੋਖ ਹੈ ਮੇਰਾ ਬੇਟਾ ਮੈਨੂੰ ਹਰ ਜਗ੍ਹਾ ਤੇ ਅਨੰਦਿਤ ਰੱਖਦਾ ਹੈ ਸਤਿ ਭਾਈ ਕਰ ਇਹ ਵਿਸ਼ੇ ਉੱਚਾ ਆਚਨ ਸ਼ੀਲ ਤੇ ਸੰਜਮ ਇਹ ਮੇਰੇ ਦਰਾਂ ਨੇ ਮੇਰੇ ਨਾਲ ਜਪਤਾ ਜੀ ਕਹਿੰਦੇ ਨਾ ਪੁੱਤਰ ਨਾਨਕ ਇੱਕ ਤੇ ਤੇਰੀਆਂ ਗੱਲਾਂ ਮੇਰੀ ਸਮਝ ਵਿੱਚ ਨਹੀਂ ਆਈਆਂ ਜਿਵੇਂ ਕبھی ਸੰਤੋਖ ਸਿੰਘ ਵੀ ਲਿਖ ਦੇਣਾ ਪਰ ਇਹ ਦੱਸ ਜਿਹੜਾ ਪਰਿਵਾਰ ਤੇਰੇ ਨਾਲ ਜਾਂਦਾ ਹੈ ਉਹ ਦੇਚ ਪਤਨੀ ਵੀ ਹੈ ਅਗਰ ਹੈ ਤਾਂ ਫਿਰ ਇਹ ਦਸ ਫਿਰ ਇਹ ਫਿਰ ਸਸਤੇ ਸੋਰਾ ਕੌਣ ਨੇ ਹੁਣ ਮਾਤਾ ਜੀ ਖੁੱਲ ਕੇ ਸਾਹਮਣੇ ਆ ਗਈਆਂ ਕਵੀ ਸੰਤੋਖ ਸਿੰਘ ਜੀ ਇਸ ਤਰ੍ਹਾਂ ਲਿਖਦੇ ਹਨ ਪਰ ਇਹ ਸ਼ਬਦ ਹੈ ਇਸ ਸ਼ਬਦ ਦੀ ਵਿਆਖਿਆ ਉਹਨਾਂ ਨੇ ਲਕੀਏ ਜੋ ਗੌੜੀ ਰਾਗ ਦਾ ਦੂਸਰਾ ਸ਼ਬਦ ਮਹਾਰਾਜ ਕਹਿੰਦੇ ਨੇ ਸ਼ਰਮ ਸੁਰਤ ਦੋਵੇਂ ਸਤਸੁਰੁ ਭੈ ਕਰਨੇ ਕਾਮਣ ਕਰਮਨ ਲੈ ਸ਼ਰਮ ਮਿਹਨਤ ਨੂੰ ਕਹਿੰਦੇ ਨੇ ਸੰਸਕ੍ਰਿਤ ਦਾ ਸ਼ਬਦ ਹੈ ਸ਼ਰਮ ਸ਼ਰਮਦਾਨ ਮਿਹਨਤਦਾਨ ਕਰਨਾ ਸੇਵਾ ਜੋ ਮਿਹਨਤ ਮੁਸ਼ਕਲ ਗਾਲਣਾ ਹੈ ਇਹ ਮੇਰਾ ਸਾਰਾ ਸੁਰਤ ਜਿਹੜੀ ਮਨ ਦੀ ਇਕਾਗਰਤਾ ਹੈ ਟਿਕਾਉ ਹੈ ਇਹ ਮੇਰੀ ਸੱਸ ਹੈ ਮਿਹਨਤ ਰੂਪੀ ਸੋਹਰਾ ਸੁਰਤ ਰੂਪੀ ਸੱਸ ਦੇ ਸੰਯੋਗ ਤੋਂ ਇੱਕ ਲੜਕੀ ਦਾ ਜਨਮ ਹੋਇਆ ਜਿਹਨੂੰ ਕਹਿੰਦੇ ਨੇ ਭਗਤੀ ਹੈ ਮੇਰੀ ਕਾਮਣ ਹੈ ਮੇਰੀ ਇਸਤਰੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨਿਜ ਭਗਤੀ ਸੇਲਵੰਤੀ ਨਾਰ ਰੂਪ ਅਨੋਖ ਪੂਰੀ ਆਚਾਰ ਜਿ ਸਰਵਸੀ ਪਿਤਾ ਕੇ ਸਾਥ ਪਿਚਰ ਕੰਤ ਬਉ ਪਰਤ ਉਦਾਸ ਕਰ ਸੇਵਾ ਸਦਪੁਰਖ ਮਨਾਇਆ ਗੁਰ ਆਣੀ ਘਰ ਮੇ ਤਾਂ ਸਰਬ ਸੁਖ ਪਾਇਆ ਭਗਤੀ ਸਾਡੀ ਕਾਮਣੇ ਗੁਰੂ ਅਰਜਨ ਦੇ ਕਰਣੀ ਕਾਮਣ ਕਰਮਨ ਲੈ ਇਹ ਸਾਡੀ ਕਾਮਣ ਸਰਮ ਗਾਲ ਨਾ ਨੁਅਗੇ ਕੀਤਾ ਮਹਾਰਾਜ ਅਸਰ ਕਹਿੰਦੇ ਮੰਗਣ ਗਿਆ ਸੋ ਮਰ ਰਿਆ ਮੰਗਣ ਮੋਲ ਨਾ ਜਾ ਆਪਣੀ ਜ਼ਮੀਰ ਨੂੰ ਮਾਰੇ ਬਿਨ ਆਪਣੀ ਅਣਖ ਨੂੰ ਮਾਰੇ ਬਿਨਾਂ कोई मांग नहीं सक। इसनु महाराज ने चंगा नहीं समझया। इसदित मनुक अपनी ज़मीर नु मारदा है, ਅਣਖ ਨੂੰ ਮਾਰਦਾ ਹੈ, ਸਭ ਤੋਂ ਥੱਲੇ ਹੋ ਜਾਂਦਾ ਹੈ। ਮੰਗਣ ਲੱਗਿਆਂ ਉਹਦਾ ਹੱਥ ਹੀ ਸਿਰਫ ਥੱਲੇ ਨਹੀਂ ਆਉਂਦਾ। ਉਹਦੀ ਅਣਖ, ਗੈਰਤ, ਹਿੰਮਤ ਸਭ ਥੱਲੇ। ਕੁਝ ਵੀ ਨਹੀਂ। ਕੁਝ ਵੀ ਥੱਲੇ। ਸਭ ਕੁਝ ਥੱਲੇ ਹੁੰਦਾ। ਕੁਝ ਵੀ ਉੱਪਰ ਨਹੀਂ ਹੁੰਦਾ। ਇਸ ਵਸਤੇ ਭਿਖਸ਼ਾ ਦੇ ਨਾਲ ਗੁਰੂ ਨਾਨਕ ਸਹਿਮਤ ਨਹੀਂ ਹੁੰਦੇ। ਮਹਾਤਮਾ ਬੁੱਧ ਤੇ ਸਵਾਮੀ ਮਹਾਵੀਰ ਨੇ ਬਿਖਸ਼ੂ ਪੈਦਾ ਕੀਤੇ ਭਿਖਸ਼ਾ ਮੰਗ ਕੇ ਗੁਜ਼ਾਰਾ ਕਰਨਾ ਇਹ ਵਿਅਕਤੀਗਤ ਧਰਮ ਹੈ। ਮਹਾਤਮਾ ਬੁੱਧ ਲਈ ਠੀਕ ਹੋ।